ਸੰਤ ਸਰਵਣ ਦਾਸ ਡੇਰਾ ਸੱਚਖੰਡ ਬੱਲਾਂ ਵਿਖੇ ਅੱਜ ਨਵੇਂ ਸਾਲ ਵੀਹ ਸੌ ਛੱਬੀ ਦਾ ਪਹਿਲਾ ਦਿਨ ਔਰ ਮਹਾਰਾਜ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਦਾ ਆਸ਼ੀਰਵਾਦ ਡੇਰੇ ਨਤਮਸਤਕ ਹੋ ਕੇ ਲਿਆ ਔਰ ਮਹਾਰਾਜ ਜੀ ਨੇ ਸਮੁੱਚੀ ਮਨੁੱਖਤਾ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਔਰ ਅੱਜ ਦੇ ਦਿਨ ਸਮੁੱਚੀ ਸੰਗਤ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੀ ਅਸ਼ੀਰਵਾਦ ਤੇ ਕਿਰਪਾ ਦੇ ਨਾਲ ਸਾਰੇ ਲੋਕ ਸੁਖੀ ਵਸਣ, ਸਰਬੱਤ ਦਾ ਭਲਾ ਹੋਵੇ, ਇਹੋ ਜਿਹੀ ਅਸੀਂ ਕਾਮਨਾ ਕਰਦੇ ਹਾਂ। ਇੱਕ ਬਹੁਤ ਵੱਡਾ ਸਾਢੇ ਛੇ ਸੌ ਸਾਲਾ ਇਵੈਂਟ ਜਿਹੜਾ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਲੈ ਕੇ ਵੀਹ ਸੌ ਸਤਾਈ ਵਿੱਚ ਆ ਰਿਹਾ। ਵੀਹ ਫਰਵਰੀ ਵੀਹ ਸੌ ਸਤਾਈ ਨੂੰ ਮਹਾਰਾਜ ਸੰਤ ਨਿਰੰਜਨ ਦਾਸ ਜੀ ਦੀ ਅਗਵਾਈ 'ਚ ਸੰਸਾਰ ਪੱਧਰੀ ਰਵਿਦਾਸੀਆ ਧਰਮ ਸੰਮੇਲਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰਪੁਰਬ ਬਨਾਰਸ ਦੀ ਧਰਤੀ ਤੇ ਮਨਾਇਆ ਜਾ ਰਿਹਾ। ਅਸੀਂ ਵੀ ਅੱਜ ਇੱਕ ਜਨਵਰੀ ਨੂੰ ਇਹ ਅਹਿਦ ਕੀਤਾ ਆ ਕਿ ਸਮੁੱਚਾ ਜਿਹੜਾ ਰਵਿਦਾਸੀਆ ਭਾਈਚਾਰਾ ਆ, ਸ੍ਰੀ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਲੋਕ, ਅਸੀਂ ਇਹ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਆਧਾਰ ਤੇ ਅੰਕੜਾ ਜਿਹੜਾ ਕਲੈਕਟ ਕੀਤਾ ਆ ਔਰ ਪੰਦਰਾਂ ਪਰਸੈਂਟ ਦਾ ਵਾਧਾ ਦਰ ਪਿਛਲੇ ਪੰਦਰਾਂ ਸਾਲਾਂ ਦਾ ਲਾਇਆ ਆ। ਸਵਾ ਛੇ ਕਰੋੜ ਤੋਂ ਜ਼ਿਆਦਾ ਆਬਾਦੀ ਜਿਹੜੀ ਆ ਉਹ ਨਰੋਲ ਰਵਿਦਾਸੀਆ ਭਾਈਚਾਰੇ ਦੀ ਹੈ, ਨਰੋਲ ਆਧਰਮੀ, ਨਰੋਲ ਯੂਪੀ ਦਾ ਜੱਟ, ਰਾਜਸਥਾਨ ਦਾ ਰੈਗਰ, ਮੱਧ ਪ੍ਰਦੇਸ਼ ਦਾ ਸਤਨਾਮੀ, ਜਿਹੜੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਲਾਉਂਦੇ ਆ। ਕਿਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਵਿਦਾਸ, ਰੋਹੀਦਾਸ, ਰੈਦਾਸ, ਪੂਰੇ ਦੇਸ਼ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਤਾਪ ਹੈ। ਅਸੀਂ ਪੰਜਾਬ ਦੇ ਵਿੱਚ ਇਹ ਇਹ ਪ੍ਰੋਗਰਾਮ ਲੈ ਕੇ ਨਿਕਲੇ ਆ ਕਿ ਸਾਢੇ ਛੇ ਸੌ ਸਾਲਾਂ ਜਿਹੜਾ ਗੁਰਪੁਰਬ ਹੈ ਸਮੁੱਚਾ ਰਵਿਦਾਸੀਆ ਸਮਾਜ ਇਕਮੁੱਠ ਹੋ ਕੇ ਮਨਾਵੇ। ਉਹਦੇ ਲਈ ਅਸੀਂ ਇਕੱਲੇ ਇਕੱਲੇ ਡੇਰੇ ਦੇ ਵਿੱਚ ਜਾਵਾਂਗੇ, ਕੱਲੀ ਕੱਲੀ ਸ਼੍ਰੀ ਗੁਰਦਾਸ ਜੀ ਮਹਾਰਾਜ ਨੂੰ ਮੰਨਣ ਵਾਲੀ ਸੰਸਥਾ ਕੋਲ ਜਾਵਾਂਗੇ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੀਆਂ ਸੰਸਥਾਵਾਂ ਕੋਲ ਜਾਵਾਂਗੇ ਔਰ ਉਹਨਾਂ ਸਾਰੇ ਭਾਈਚਾਰਿਆਂ ਕੋਲ ਜਾਵਾਂਗੇ ਜਿਹੜੇ ਇਹ ਚਾਹੁੰਦੇ ਆ ਸਮਾਜਿਕ ਭਾਈਚਾਰਾ ਬਣਿਆ ਰਹੇ, ਸੋਸ਼ਲ ਬ੍ਰਦਰਹੁੱਡ ਮਜ਼ਬੂਤ ਹੋਵੇ, ਤਾਂ ਜੋ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਰਵ ਵਿਆਪੀ ਗੁਰਪੁਰਬ ਜਿਹੜਾ ਵੀਹ ਸੌ ਸਤਾਈ ਚ ਮਨਾ ਸਕੀਏ। ਉਸ ਲੜੀ ਦੇ ਵਿੱਚ ਅੱਜ ਸ਼ੁਰੂਆਤ ਜਿਹੜੀ ਅਸੀਂ ਡੇਰਾ ਸੱਚਖੰਡ ਬੱਲਾਂ ਤੋਂ ਕੀਤੀ ਆ। ਅਗਲੇ ਤਿੰਨ ਮਹੀਨਿਆਂ ਦੇ ਵਿੱਚ ਇਹ ਪ੍ਰੋਗਰਾਮ ਹੈ ਸਾਡਾ ਕਿ ਸਮੁੱਚੇ ਸਮਾਜ ਨੂੰ ਲਾਮਬੰਦ ਕਰਨ ਦੇ ਲਈ ਇੱਕ ਵੱਡਾ ਲਾਮਬੰਦੀ ਦਾ ਪ੍ਰੋਗਰਾਮ ਤੇ ਅਗਲੇ ਤਿੰਨ ਮਹੀਨਿਆਂ 'ਚ ਸਮੁੱਚੇ ਸੰਤ ਸਮਾਜ ਦੇ ਚਰਨਾਂ ਤੇ ਨਤਮਸਤਕ ਹੋਵਾਂਗੇ ਔਰ ਇੱਕ ਵੱਡੀ ਜਾਗਰਤੀ ਲਹਿਰ ਪੰਜਾਬ ਦੇ ਵਿੱਚ ਸਾਢੇ ਛੇ ਸੌ ਸਾਲਾ ਗੁਰਪੁਰਬ ਨੂੰ ਲੈ ਕੇ ਮਨਾਈ ਜਾਏਗੀ। ਜੈ ਗੁਰਦੇਵ, ਧੰਨ ਗੁਰਦੇਵ।